ਕਈ ਕੋਟ ਕੀਏ ਧਨਵੰਤ। ਮਾਫ ਕਰਿਓ, ਸਮਾਂ ਤਾਂ ਹੋ ਗਿਆ, ਮੈਂ ਦੇਖਿਆ ਨਹੀਂ ਹੈ। ਕਈ ਕੋਟ ਕੀਏ ਧਨਵੰਤ। ਧਨਵੰਤ ਦੋ ਪਾਸਿਆਂ ਤੋਂ ਹੋਵੋਗੇ, ਇੱਕ ਮਾਇਆ ਨਾਲ ਧਨਾਢ ਹੋ ਜਾਵੋਗੇ, ਇੱਕ ਨਾਮ ਨਾਲ ਧਨਾਢ ਹੋ ਜਾਓਗੇ। ਬਹੁਤ ਧਨਾਢ ਅਚਾਰਵੰਤ ਸੋਭਾ ਨਿਰਮਲ ਰੀਤ, ਮਾਤ ਪਿਤਾ ਸੁਤ ਭਾਈਆਂ ਸਾਜਣ ਸੰਗ ਪ੍ਰੀਤ। ਬੜਾ ਧਨਾਢ ਹੈ ਔਰ ਦੁਨੀਆ ਉਹਦਾ ਰੌਲਾ ਪਾ ਰਹੀ ਹੈ ਕਿ ਇਹ ਬੜੇ ਆਚਰਨ ਵਾਲਾ ਹੈ, ਅਚਾਰਵੰਤ। ਔਰ ਵਡਿਆਈ ਸੋਭਾ ਵੀ ਉਦੋਂ ਬੜਾ, ਇਹਦਾ ਵੀ ਬੜਾ ਧਨਾਢ ਹੈ ਕਿ ਬਹੁਤ ਲੋਕ ਉਹਦੀ ਸ਼ੋਭਾ ਜੋ ਕਰਦੇ ਪਏ ਨੇ, ਠੀਕ ਹੈ ਨਾ ਜੀ। ਬਹੁਤ ਧਨਾਢ ਅਚਾਰਵੰਤ ਸੋਭਾ ਨਿਰਮਲ ਰੀਤ, ਝੂਠ ਹੀ ਕਹੀ ਜਾਂਦੇ ਨੇ ਕਿ ਇਹਦੇ ਵਰਗਾ ਤੇ ਕੋਈ ਸਾਫ ਸੁਥਰਾ ਬੰਦਾ ਹੀ ਨਹੀਂ, ਜਿੱਦਾਂ ਲੀਡਰਾਂ ਦੀ ਆਪਾਂ ਕਰ ਦਿੰਨੇ ਆ, ਠੀਕ ਹੈ ਨਾ। ਸੋਭਾ ਨਿਰਮਲ ਰੀਤ, ਮਾਤ ਪਿਤਾ ਸੁਤ ਭਾਈਆਂ ਸਾਜਣ ਸੰਗ ਪ੍ਰੀਤ। ਬੜੇ ਸੱਜਣ ਮਾਂ ਪਿਓ ਸਾਰੇ, ਸਾਡੇ ਪੁੱਤ ਵਰਗਾ ਨਹੀਂ ਕੋਈ। ਭੈਣਾਂ ਕਹੀ ਜਾਣਗੀਆਂ, ਮਾਤ ਪਿਤਾ ਸੁਤ ਭਾਈਆਂ ਸਾਜਣ ਸੰਗ ਪ੍ਰੀਤ। ਲਸ਼ਕਰ ਤਰਕਸ ਬੰਦ ਬੰਦ, ਜੀਓ ਜੀਓ ਸਗਲੀ ਕੀਤ। ਲਸ਼ਕਰ ਤਰਕਸ਼ ਬੰਦ ਬੰਦ, ਇਹੋ ਜਿਹੀ ਧਨਾਢਤਾਈ ਤੇ ਇਹੋ ਜਿਹੀ ਧਨਾਢਤਾਈ ਦੇ ਵਿੱਚ ਸੈਨਾ ਹੈ ਜਿਹਦੀ ਲਸ਼ਕਰ ਫੌਜਾਂ ਐ ਤੀਰਾਂ ਦੇ ਨਾਲ ਅਗਲੀਆਂ ਫੌਜਾਂ ਨੂੰ ਐ ਬੰਨੀ ਖੜੀਆਂ ਤੇ ਐ ਅੱਗੇ ਵਧਣ ਨਾ ਦੇਣ, ਉਹ ਵੀ ਕੋਲ ਹੈ ਧੰਨ ਉਹਨਾਂ ਦੇ। ਲਸ਼ਕਰ ਤਰਕਸ਼ ਬੰਦ ਬੰਦ, ਜੀਓ ਜੀਓ ਸਗਲੀ ਕੀਤ। ਤੇ ਡਰਦੀ ਸੁਣੀ ਸਾਰੀ ਦੁਨੀਆ ਜੀਓ ਜੀਓ ਵੀ ਕਰ ਰਹੀ ਹੈ, ਆਓ ਜੀ ਆਓ ਜੀ, ਜੀਓ ਜੀਓ ਸਗਲੀ ਕੀਤ। ਪਰ ਇੱਕ ਪੰਕਤੀ ਨੇ ਅੱਗੇ ਕਾਟ ਕਰਕੇ ਰੱਖ ਦਿੱਤੀ ਸਾਰੇ ਕੁਛ ਦੀ। ਚਿੱਤ ਨਾ ਆਇਓ ਪਾਰ ਬ੍ਰਹਮ ਤਾਂ ਖੜ ਰਸਾਤਲ ਦੀਤ। ਅਗਰ ਇੰਨਾ ਕੁਛ ਹੈ, ਐਡਾ ਧਨਾਢ, ਇੰਨੀਆਂ ਫੌਜਾਂ ਏ, ਅਗਰ ਤੈਨੂੰ ਰੱਬ ਯਾਦ ਨਹੀਂ ਆਇਆ, ਅਖੀਰ ਨੂੰ ਰਸਾਤਲ ਤੈਨੂੰ ਨਰਕਾਂ 'ਚ ਖੜਾ ਕਰਾਂਗੇ। ਕੀ ਹੈ? ਚਿੱਤ ਨਾ ਆਇਓ ਪਾਰ ਬ੍ਰਹਮ ਖੜ ਰਸਾਤਲ ਦੀਤ। ਇੱਕ ਤਾਂ ਇਹ ਧਨਾਢ ਪੁਰਸ਼ ਹੈ, ਇੱਕ ਮਹਾਂਪੁਰਖ ਵੀ ਧਨਾਢ ਹੈ ਜਿਹਨੂੰ ਤੁਸੀਂ ਪੜ੍ਹਦੇ ਹੋ। ਕੀ ਹੈ? ਭਾਗ ਠੜੇ ਹਰ ਸੰਤ ਤੁਮਾਰੇ, ਜਿਨ ਘਰ ਧਨ ਹਰ ਨਾਮਾ। ਭਾਗ ਠਰੇ ਅਮੀਰ ਨੇ ਸੰਤ, ਭਾਵੇਂ ਉਹਨਾਂ ਨੇ ਬੋਰੀਆਂ ਹੀ ਕੋਈ ਕਿਉਂ ਨਹੀਂ ਪਾਈਆਂ ਹੋਈਆਂ, ਪਰ ਉਹਨਾਂ ਕਾਹਦੇ ਨਾਲ ਭਰੇ ਨੇ? ਹਰੀ ਦੇ ਨਾਮ ਦੇ ਧਨ ਨਾਲ ਉਹਨਾਂ ਦਾ ਹਿਰਦਾ ਭਰਿਆ ਪਿਆ ਹੈ। ਉਹਨਾਂ ਕੋਲੇ ਉਹ ਧਨ ਹੈ ਕਿ ਜਿਹੜਾ ਅੰਦਰ ਭਰੀਦਾ, ਅਸੀਂ ਉਹ ਧਨ ਰੱਖਦੇ ਹਾਂ ਜਿਹਦੇ ਨਾਲ ਅਸੀਂ ਬਾਹਰ ਆਪਣੀਆਂ ਅਲਮਾਰੀਆਂ ਭਰਦੇ ਹਾਂ। ਬੋਲੋ, ਅੰਦਰ ਕੁਛ ਵੀ ਨਹੀਂ ਹੈ। ਬੋਲੋ, ਭਾਗ ਠੜੇ ਹੈ ਸੰਤ ਤੁਮਾਰੇ, ਜਿਨ ਕਰ ਧਨ ਹਰ ਨਾਮ। ਇਹ ਧਨ ਵਾਲੇ ਨੂੰ ਆਖਿਆ ਕਿ ਪ੍ਰਵਾਨ ਗਣੀ ਸੇਈਏ ਆਏ, ਸਫਲ ਤਿਨਾ ਕੇ ਕੰਮ। ਹਮ ਧਨਵੰਤ ਭਾਟ ਸੱਚ ਨਾਏ, ਅਸੀਂ ਧਨਾਢ ਹੈ ਵਾਹਿਗੁਰੂ ਹੋ ਜਾਈਏ, ਅਮੀਰ ਹੋ ਜਾਈਏ, ਰੱਜ ਕੇ ਵੱਡੇ ਤੋਂ ਵੱਡੇ ਕਰ ਦਈਏ, ਪਰ ਅਮੀਰ ਹੋਈਏ ਕਾਹਦੇ ਨਾਲ? ਤੇਰੇ ਨਾਮ ਨਾਲ। ਬੋਲੋ ਸਤਿਨਾਮ। ਹਮ ਧਨਵੰਤ ਭਾਗਟ ਸੱਚ ਨਾਏ, ਇਤਨੇ ਕੁ ਅਮੀਰ ਹੋ ਜੇ ਜਿੱਦਾਂ ਅਮੀਰ ਲੋਕ ਰਾਤ ਦਿਨ ਮਾਇਆ ਦੀਆਂ ਗੱਲਾਂ ਕਰਦੇ ਨੇ, ਹਰ ਗੁਣ ਗਾਵੇ ਸਹਿ ਸੁਭਾਏ, ਤੇ ਮੈਂ ਸਹਿ ਸੁਭਾਏ ਜਿੱਥੇ ਵੀ ਖੜਾ ਹੋਵਾਂ ਦੁਨੀਆ ਦੇ ਵਿੱਚ, ਮੈਂ ਕੇਵਲ ਤੇ ਕੇਵਲ ਗੁਰੂ ਨਾਨਕ ਤੇਰੇ ਨਾਮ ਦੀਆਂ ਹੀ ਗੱਲਾਂ ਕਰਾਂ। ਕੀ ਹੈ? ਤੇਰੇ ਨਾਮ ਦੀਆਂ ਹੀ ਗੱਲਾਂ ਕਰਾਂ। ਇਹ ਅਮੀਰਤਾਈ ਮੇਰੇ ਭਾਗਾਂ 'ਚ, ਮੇਰੇ ਲੇਖਾਂ 'ਚ ਲਿਖ ਦਿਓ।